ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਜੋ ਫਿਰ ਤੋਂ ਕਿਸਾਨ ਮੇਲੇ ਕਰਵਾਏ ਜਾ ਰਹੇ ਨੇ, ਸੋ ਇਹ ਕਿਸਾਨ ਮੇਲੇ ਸਾਲ 'ਚ ਦੋ ਵਾਰੀ ਹੁੰਦੇ ਨੇ, ਇੱਕ ਜੋ ਖਰੀਫ ਦੀ ਫਸਲ ਤੋਂ ਪਹਿਲੇ ਤੇ ਇੱਕ ਰਬੀ ਸੀਜ਼ਨ ਤੋਂ ਪਹਿਲੇ ਇਹ ਮੇਲੇ ਕਰਵਾਏ ਜਾਂਦੇ ਨੇ। ਸੋ ਰਬੀ ਸੀਜ਼ਨ ਦੀ ਸ਼ੁਰੂਆਤ ਤੋਂ ਪਹਿਲੇ ਜੋ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਮੇਲੇ ਹੋਣ ਜਾ ਰਹੇ ਨੇ, ਉਹ ਸਾਰਿਆਂ ਦਾ ਅਲੱਗ-ਅਲੱਗ ਡੇਟ ਤੇ ਲੋਕੇਸ਼ਨ ਆਪਾਂ ਇਸ ਵੀਡੀਓ 'ਚ ਚਰਚਾ ਕਰਾਂਗੇ। ਕੀ ਮੇਨ ਜੋ ਖਿੱਚ ਦਾ ਕੇਂਦਰ ਇਹਨਾਂ ਮੇਲਿਆਂ ਦੇ ਵਿੱਚ ਰਹੇਗਾ, ਕੀ ਇਸ ਮੇਲਿਆਂ ਦੇ ਜੋ ਥੀਮ ਨੇ ਉਹ ਰਹਿਣਗੇ, ਸਾਰੀ ਗੱਲਬਾਤ ਆਪਾਂ ਇਸ ਵੀਡੀਓ 'ਚ ਕਰਾਂਗੇ ਤੇ ਡਿਟੇਲ ਜਾਣਕਾਰੀ ਤੁਹਾਨੂੰ ਦਿਆਂਗੇ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਸੋ ਕਿਸਾਨ ਵੀਰੋ, ਜਿਵੇਂ ਕਿ ਆਪਾਂ ਜਾਣਦੇ ਹਾਂ ਜੋ ਹਰ ਸਾਲ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਮੇਲੇ ਕਰਾਏ ਜਾਂਦੇ ਨੇ, ਇਸ ਵਾਰ ਇਹਨਾਂ ਜਦ ਥੀਮ ਹੈ ਉਹ ਜਿਨਸਾਂ ਤੋਂ ਉਤਪਾਦ ਬਣਾਈਏ, ਖੇਤੀ ਮੁਨਾਫਾ ਹੋਰ ਵਧਾਈਏ, ਯਾਨੀ ਕਿ ਕਿਵੇਂ ਆਪਾਂ ਜੋ ਆਪਣੇ ਬੇਸਿਕ ਖੇਤੀਬਾੜੀ ਦੇ ਪ੍ਰੋਡਕਟ ਨੇ ਜਾਂ ਜੋ ਉਤਪਾਦ ਨੇ, ਉਹਨਾਂ 'ਚ ਕਿਵੇਂ ਵੈਲਿਊ ਐਡੀਸ਼ਨ ਕਰਕੇ, ਉਹਨਾਂ ਨੂੰ ਕਿਵੇਂ ਬ੍ਰਾਂਡਿੰਗ ਕਰਕੇ ਆਪਾਂ ਉਹਨਾਂ ਤੋਂ ਵੱਧ ਮੁਨਾਫਾ ਕਮਾ ਸਕਦੇ ਹਾਂ, ਇਹ ਇਹਨਾਂ ਮੇਲਿਆਂ ਦਾ ਜੋ ਥੀਮ ਰਹੇਗਾ। ਤੇ ਇਸ ਮੇਲਿਆਂ ਦੇ ਵਿੱਚ ਜੋ ਯੂਨੀਵਰਸਿਟੀ ਵੱਲੋਂ ਅਲੱਗ-ਅਲੱਗ ਸਟਾਲਾਂ ਲਗਾਈਆਂ ਜਾਣਗੀਆਂ ਤੇ ਨਾਲ ਦੀ ਨਾਲ ਜੋ ਬੀਜ ਵਿਕਰੀ ਕੇਂਦਰ ਵੀ ਇਹਨਾਂ ਮੇਲਿਆਂ ਦੇ ਵਿੱਚ ਕਿਸਾਨਾਂ ਲਈ ਖੋਲ੍ਹੇ ਜਾਣਗੇ, ਤਾਂ ਜੋ ਅਗਲੀ ਫਸਲ ਹੈ ਉਹਦੇ ਲਈ ਅਗੇਤੇ ਤੇ ਜੋ ਨਵੀਂ ਤਕਨੀਕ, ਉੱਨਤ ਕਿਸਮਾਂ ਦੇ ਜੋ ਬੀਜ ਹੈ ਤੁਹਾਨੂੰ ਮੁਹੱਈਆ ਕਰਾਏ ਜਾ ਸਕਣ। ਇਸ ਦੇ ਨਾਲ ਨਾਲ ਜੋ ਨਵੀਂ ਖੋਜ, ਜੋ ਨਵੀਂ ਸਾਇੰਟੀਫਿਕ ਡਿਵੈਲਪਮੈਂਟ ਹੋਈ ਹੈ ਐਗਰੀਕਲਚਰ ਸੈਕਟਰ ਦੇ ਵਿੱਚ ਯੂਨੀਵਰਸਿਟੀ ਵੱਲੋਂ, ਉਹ ਵੀ ਤੁਹਾਨੂੰ ਜੋ ਜਾਣੂ ਕਰਵਾਇਆ ਜਾਏਗਾ ਤੇ ਨਾਲ ਦੀ ਨਾਲ ਜੋ ਡੈਮੋ ਵੀ ਪਲੋਟ ਨੇ, ਨਵੀਆਂ ਜੋ ਕਿਸਮਾਂ ਦੇ ਡੈਮੋ ਪਲੋਟ ਨੇ, ਉਹ ਵੀ ਤੁਹਾਨੂੰ ਇੱਕ ਤਰ੍ਹਾਂ ਦਾ ਜੋ ਐਗਜ਼ੀਬਿਸ਼ਨ ਕਰਕੇ ਦਿਖਾਇਆ ਜਾਏਗਾ। ਤੇ ਨਾਲ ਦੀ ਨਾਲ ਜੋ ਪ੍ਰਾਈਵੇਟ ਕੰਪਨੀਆਂ ਨੇ, ਉਹਨਾਂ ਵੱਲੋਂ ਵੀ ਜੋ ਸਟਾਲਾਂ ਲਗਾ ਕੇ ਜੋ ਅਲੱਗ-ਅਲੱਗ ਤਕਨੀਕਾਂ ਨੇ ਖੇਤੀਬਾੜੀ ਸੰਬੰਧੀ, ਨਵੇਂ ਜੋ ਪ੍ਰੋਡਕਟ ਆਏ ਨੇ ਜਾਂ ਨਵੀਂ ਖੇਤੀਬਾੜੀ ਦੀ ਮਸ਼ੀਨਰੀ ਆਈ ਹੈ, ਕੀ ਉਹਨਾਂ ਤੇ ਸਕੀਮ ਹੈ, ਕੀ ਸਬਸਿਡੀ ਹੈ, ਉਹ ਸਾਰੀ ਜਾਣਕਾਰੀ ਤੁਹਾਨੂੰ ਇਹਨਾਂ ਮੇਲਿਆਂ ਦੇ ਵਿੱਚੋਂ ਮਿਲੇਗੀ। ਸੋ ਹੁਣ ਆਪਾਂ ਸ਼ੁਰੂ ਕਰਦੇ ਹਾਂ ਕਿਹੜੀ ਤਰੀਕ ਨੂੰ ਕਿਹੜਾ ਮੇਲਾ ਹੋਣ ਜਾ ਰਿਹਾ। ਸੋ ਸਤੰਬਰ ਦੇ ਮਹੀਨੇ ਦੇ ਵਿੱਚ ਇਹ ਮੇਲੇ ਹੋਣ ਜਾ ਰਹੇ ਨੇ। ਸਭ ਤੋਂ ਪਹਿਲਾ ਮੇਲਾ 10 ਸਤੰਬਰ ਨਾਗ ਕਲਾਂ ਜਹਾਂਗੀਰ ਅੰਮ੍ਰਿਤਸਰ ਦੇ ਵਿੱਚ ਹੋਣ ਜਾ ਰਿਹਾ। ਦੂਜਾ ਮੇਲਾ ਬੱਲੋਵਾਲ ਸੌਂਕੜੀ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ 12 ਸਤੰਬਰ ਨੂੰ ਹੋਣ ਜਾ ਰਿਹਾ। ਉਸ ਤੋਂ ਬਾਅਦ 16 ਸਤੰਬਰ ਨੂੰ ਰੋਣੀ ਪਟਿਆਲਾ ਦੇ ਵਿੱਚ ਮੇਲਾ ਹੋਣ ਜਾ ਰਿਹਾ। ਫਿਰ ਫਰੀਦਕੋਟ 18 ਸਤੰਬਰ ਨੂੰ ਮੇਲਾ ਹੋਣ ਜਾ ਰਿਹਾ।
ਉਸ ਤੋਂ ਬਾਅਦ 24 ਸਤੰਬਰ ਨੂੰ ਗੁਰਦਾਸਪੁਰ ਵਿਖੇ ਜੋ ਮੇਲਾ ਹੋਏਗਾ ਤੇ ਮੇਨ ਜੋ ਕਿਸਾਨ ਮੇਲਾ 26-27 ਸਤੰਬਰ ਨੂੰ ਲੁਧਿਆਣਾ ਦੇ PAU campus ਦੇ ਵਿੱਚ ਹੋਏਗਾ ਤੇ ਉਸ ਤੋਂ ਬਾਅਦ ਜੋ ਆਖਰੀ ਮੇਲਾ ਬਠਿੰਡਾ 30 ਸਤੰਬਰ 2025 ਨੂੰ ਇਹ ਮੇਲਾ ਬਠਿੰਡੇ ਵਿਖੇ ਹੋਣ ਜਾ ਰਿਹਾ। ਸੋ ਇਹ ਮੇਨ ਮੇਨ ਜੋ ਤਾਰੀਖ ਡੇਟਾਂ ਸੀ, ਜਿਹਦੇ ਵਿੱਚ ਜੋ ਆਉਣ ਵਾਲੇ ਮਹੀਨੇ ਦੇ ਵਿੱਚ ਮੇਲੇ ਕਰਵਾਏ ਜਾ ਰਹੇ ਨੇ। ਸੋ ਸਾਡੀ ਤੁਹਾਨੂੰ ਸਾਰੇ ਕਿਸਾਨ ਵੀਰਾਂ ਨੂੰ ਅਪੀਲ ਹੈ ਕਿ ਹੁੰਮ ਹੁਮਾ ਕੇ ਆਪਦੇ ਪਰਿਵਾਰ ਬੱਚਿਆਂ ਨਾਲ ਇਹਨਾਂ ਮੇਲਿਆਂ ਤੇ ਜ਼ਰੂਰ ਜਾਓ ਤੇ ਕਿਵੇਂ ਆਪਾਂ ਖੇਤੀਬਾੜੀ ਨੂੰ ਹੋਰ ਮੁਨਾਫੇਦਾਰ ਜਾਂ ਹੋਰ ਇੱਕ ਵੈਲਿਊ ਐਡੀਸ਼ਨ ਕਰਕੇ ਇਸ ਤੋਂ ਕਿਵੇਂ ਵੱਧ ਇਨਕਮ ਆਪਾਂ ਲੈ ਸਕਦੇ ਹਾਂ, ਇਹਨਾਂ ਮੇਲਿਆਂ ਦੇ ਵਿੱਚ ਭਰਪੂਰ ਜਾਣਕਾਰੀ ਮਿਲੇਗੀ। ਕਿਵੇਂ ਉੱਨਤ ਬੀਜਾਂ ਦੇ, ਉੱਨਤ ਕਿਸਮਾਂ ਦੇ ਤੇ ਨਵੀਂ ਜੋ ਫਸਲ ਚੱਕਰ ਨਵਾਂ ਅਪਣਾ ਕੇ, ਨਵੀਆਂ ਫਸਲਾਂ ਅਪਣਾ ਕੇ ਆਪਾਂ ਕਿਵੇਂ ਖੇਤੀ ਨੂੰ ਲਾਹੇਵੰਦ ਧੰਦਾ ਬਣਾ ਸਕਦੇ ਹਾਂ, ਇਹਨਾਂ ਮੇਲਿਆਂ ਦੇ ਵਿੱਚ ਤੁਹਾਨੂੰ ਭਰਪੂਰ ਜਾਣਕਾਰੀ ਮਿਲੇਗੀ। ਸੋ ਹੁੰਮ ਹੁਮਾ ਕੇ ਇਹਨਾਂ ਮੇਲਿਆਂ ਤੇ ਪਹੁੰਚੋ ਤੇ ਕਿਸੇ ਕਿਸਾਨ ਵੀਰ ਨੂੰ ਕੋਈ ਹੋਰ ਜਾਣਕਾਰੀ ਇਹਨਾਂ ਮੇਲਿਆਂ ਦੇ ਸੰਬੰਧੀ ਚਾਹੀਦੀ ਹੈ ਤਾਂ ਕਮੈਂਟਾਂ ਦੇ ਵਿੱਚ ਆਪਦੇ ਸਵਾਲ ਵੀ ਪੁੱਛ ਸਕਦੇ ਹੋ। ਸੋ ਕਿਸਾਨ ਵੀਰੋ, ਜਾਣਕਾਰੀ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਜ਼ਰੂਰ ਸਾਂਝੀ ਕਰੋ ਤੇ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਵਾਸਤੇ Farmer's Welfare Hub ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਤੇ ਇਹਨਾਂ ਮੇਲਿਆਂ ਤੇ ਕਿਹੜੇ ਬੀਜਾਂ ਦਾ ਜੋ ਵਿਤਰਨ ਹੋਏਗਾ ਜਾਂ ਵਿਕਰੀ ਹੋਏਗੀ, ਉਸ ਦੇ ਉੱਪਰ ਇੱਕ ਅਲੱਗ ਵੀਡੀਓ ਬਣਾ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।